ਮੇਰਾ ਪ੍ਰੋਗਰਾਮ ਦੇਖਣ ਵਾਲੇ 25,000 ਬੰਦੇ ਸੀ ਤੇ ਵਿਰੋਧ ਕਰਨ ਵਾਲੇ 5-400 ਬੰਦਾ ਸੀ, ਜਿਹੜੇ ਕਹਿੰਦੇ ਆ ਵੀ ਇਹ ਸ਼ਰਾਬ ਦੀਆਂ ਗੱਲਾਂ ਕਰਦਾ, ਕੁੜੀਆਂ ਦੀਆਂ ਗੱਲਾਂ ਕਰਦਾ। ਤੇ ਮੈਂ ਕਹਿੰਦਾ ਫਿਰ ਗਾਣਾ ਲਿਖਿਆ ਇੱਕ, ਤੁਸੀਂ ਸਾਰਿਆਂ ਨੇ ਸੁਣਿਆ ਤੇ ਪਿਆਰ ਵੀ ਉਹਨੂੰ ਬਹੁਤ ਦਿੱਤਾ ਉਸ ਗਾਣੇ ਨੂੰ। ਤੇ ਕਹਿੰਦਾ ਵੀ ਮੈਂ ਬੱਚੇ ਦੀ ਆਵਾਜ਼ 'ਚ ਇਸ ਕਰਕੇ ਗਾਇਆ ਸੀ ਵੀ ਜਿਹੜੀਆਂ ਇਹਨਾਂ ਦੀਆਂ ਨਸਲਾਂ ਦੇ ਵਿੱਚ ਮੈਂ ਇਹ VODKA ਹੀ ਧੱਕਣਾ, ਨਸ਼ੇ ਹੀ ਧੱਕਣੇ ਆ, ਬੱਚਿਆਂ ਨੂੰ ਮਾੜੇ ਪਾਸੇ ਤੋਰਦੇ ਆ, ਵੀ ਇਹਨਾਂ ਦਾ ਪਰਹੇਜ਼ ਕਰੋ। ਤੇ ਉਸ ਬੰਦੇ ਨੇ ਦੇਖੋ ਕੀ ਸੋਚਿਆ ਸਾਡੀ ਕੌਮ ਬਾਰੇ। ਸਭ ਤੋਂ ਪਹਿਲੀ ਲਾਹਨਤ ਤੇਰੇ ਆ ਬਾਈ ਵੀ ਜਿਹੜੀ ਤੂੰ ਉਹਦੀ ਇੰਟਰਵਿਊ ਚਲਾਈ ਆ। ਮੇਰਾ ਪ੍ਰੋਗਰਾਮ ਦੇਖਣ ਵਾਲੇ 25,000 ਬੰਦੇ ਸੀ ਤੇ ਵਿਰੋਧ ਕਰਨ ਵਾਲੇ 400-500 ਬੰਦਾ ਸੀ। ਤੇ ਜੀ ਉਹ ਕਹਿੰਦਾ ਵੀ ਮੇਰੀ ਜਿਹੜੀ ਕਿ ਵਿਰੋਧ ਕਰਨ ਵਾਲੇ ਨਾ ਵੀ 5-400 ਬੰਦਾ ਸੀ, ਤੇ ਕਹਿੰਦਾ ਮੈਨੂੰ ਉਸ ਟਾਈਮ ਦਾ ਮੇਰੇ ਬਹੁਤ ਬੁਰਾ ਲੱਗਾ ਵੀ ਮੇਰੇ ਦਿਮਾਗ 'ਚ ਗੱਲ ਬੈਠ ਗਈ ਵੀ ਜਿਹੜੇ ਕਹਿੰਦੇ ਆ ਵੀ ਇਹ ਸ਼ਰਾਬ ਦੀਆਂ ਗੱਲਾਂ ਕਰਦਾ, ਕੁੜੀਆਂ ਦੀਆਂ ਗੱਲਾਂ ਕਰਦਾ। ਤੇ ਮੈਂ ਕਹਿੰਦਾ ਫਿਰ ਗਾਣਾ ਲਿਖਿਆ ਇੱਕ, ਗਾਣਾ ਇਹ ਲਿਖਿਆ ਚਾਰ ਬੋਤਲ VODKA। ਹਾਂ, ਤੁਸੀਂ ਸਾਰਿਆਂ ਨੇ ਸੁਣਿਆ ਤੇ ਪਿਆਰ ਵੀ ਉਹਨੂੰ ਬਹੁਤ ਦਿੱਤਾ ਉਸ ਗਾਣੇ ਨੂੰ। ਤੇ ਕਹਿੰਦਾ ਵੀ ਮੈਂ ਬੱਚੇ ਦੀ ਆਵਾਜ਼ 'ਚ ਇਸ ਕਰਕੇ ਗਾਇਆ ਸੀ ਵੀ ਜਿਹੜੀਆਂ ਇਹਨਾਂ ਦੀਆਂ ਨਸਲਾਂ ਦੇ ਵਿੱਚ ਮੈਂ ਇਹ VODKA ਹੀ ਧੱਕਣਾ, ਨਸ਼ੇ ਹੀ ਧੱਕਣੇ ਆ, ਨਸਲਾਂ ਇਹਨਾਂ ਦੀਆਂ ਕਹਿੰਦਾ ਖਰਾਬ ਕਰਨੀਆਂ। ਵੀ ਦੇਖੋ ਇੰਨੀ ਕੁ ਗੱਲ ਤੋਂ ਸਿਆਣੇ ਬੰਦਿਆਂ ਨੇ ਸਿਆਣਿਆਂ ਨੂੰ ਰੋਕਿਆ ਵੀ ਇਹ ਬੰਦੇ ਜਿਹੜੇ ਆ ਲੱਚਰਤਾ ਜਾਂ ਤੁਹਾਡੇ ਪਰਿਵਾਰ ਦੇ ਉੱਤੇ ਤੁਹਾਡੇ ਬੱਚਿਆਂ ਨੂੰ ਮਾੜੇ ਪਾਸੇ ਤੋਰਦੇ ਆ, ਵੀ ਇਹਨਾਂ ਦਾ ਪਰਹੇਜ਼ ਕਰੋ। ਤੇ ਉਸ ਬੰਦੇ ਨੇ ਦੇਖੋ ਕੀ ਸੋਚਿਆ ਸਾਡੀ ਕੌਮ ਬਾਰੇ ਤੇ ਕਿੱਦਾਂ ਦੇ ਬਿਆਨ ਦੇ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਬੰਦੇ ਨੇ ਉਸ ਦੀ ਇੰਟਰਵਿਊ, ਪਹਿਲਾਂ ਤਾਂ ਲਾਹਨਤ ਉਹਦੇ ਆ ਵੀ ਤੂੰ ਉਹਦੀ ਇੰਟਰਵਿਊ ਚਲਾਈ ਆ, ਲਈ ਆ। ਜੇ ਉਹਨੇ ਇੱਦਾਂ ਦੀ ਬਕਵਾਸ ਕੀਤੀ ਆ ਵੀ ਤੂੰ ਵੀ ਤਾਂ ਉਸੇ ਕੌਮ ਦਾ ਹੋਣਾ ਜਾਂ ਉਸੇ ਧਰਤੀ ਦਾ ਹੋਣਾ। ਸਭ ਤੋਂ ਪਹਿਲੀ ਲਾਹਨਤ ਤੇਰੇ ਆ ਬਾਈ ਵੀ ਜਿਹੜੀ ਤੂੰ ਉਹਦੀ ਇੰਟਰਵਿਊ ਚਲਾਈ ਆ। ਤੇ ਬਾਕੀ ਜਿਹੜੇ ਕਿ ਸੁਣਦੇ ਆ ਸਾਡੇ ਛੋਟੇ ਵੱਡੇ ਭੈਣ ਭਰਾ ਜਿਹੜੇ, ਉਹਨਾਂ ਨੂੰ ਬੇਨਤੀ ਹੈ ਤੁਹਾਨੂੰ ਬਾਈ ਜੀ, ਚਲੋ ਤੁਸੀਂ ਠੀਕ ਹੈ, ਤੁਹਾਨੂੰ ਵਧੀਆ ਲੱਗਦਾ ਟੇਸਟ, ਪਰ ਇੱਦਾਂ ਦੇ ਸਿੰਗਰ ਦੀ ਸਪੋਰਟ ਨਾ ਕਰਿਆ ਕਰੋ ਜਿਹੜਾ ਕਿ ਤੁਹਾਡੀਆਂ ਨਸਲਾਂ ਦੀ ਤਬਾਹੀ ਕਰਨ 'ਤੇ ਆ ਗਿਆ। ਫਿਰ ਤੁਸੀਂ ਕੀ ਲੈਣਾ ਇੱਦਾਂ ਦੇ ਇਨਸਾਨ ਦੇ ਕੋਲੋਂ?